ਇੰਸਪੈਕਟਰ ਸਾਹਿਬ, ਅੱਜ ਜਿਹੜਾ ਤੁਸੀਂ ਦੋ ਮੈਂਬਰੀ ਗੈਂਗ ਫੜਿਆ ਚੋਰ ਚੋਰ ਗੈਂਗ, ਕੀ ਬਰਾਮਦ ਹੋਇਆ, ਉਹ ਤੁਸੀਂ ਜਾਣਕਾਰੀ ਦਿਓ।
ਹਾਂਜੀ, ਇਹ ਸਾਡੇ ਉਰੇ ਕਾਫੀ ਵਾਰਦਾਤਾਂ ਵੱਧ ਗਈਆਂ ਸੀਗੀਆਂ ਲਾਸਟ ਮੰਥ ਦੇ ਵਿੱਚੋਂ, ਖਾਸ ਕਰ ਜਿਹੜੀਆਂ ਬਾਈਕ ਥੈਫਟ ਦੀਆਂ, ਟੂ ਵੀਲਰ ਥੈਫਟ ਜਿਹੜੀਆਂ ਸੀ, ਐਕਟਿਵਾ, ਮੋਟਰਸਾਈਕਲ। ਇਸ ਦੇ ਮੱਦੇਨਜ਼ਰ ਕੁਇਕ ਐਕਸ਼ਨ ਲੈਂਦੇ ਹੋਏ ਮਾਨਯੋਗ ਸਾਡੇ ਐਸਐਸਪੀ ਸਾਹਿਬ, ਐਸਪੀ ਸਿਟੀ ਸਰ ਤੇ ਡੀਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਟੈਕਨੀਕਲ ਸੋਰਸਿਸ ਤੇ ਸੀਸੀਟੀਵੀ ਫੁਟੇਜਿਸ ਚੈੱਕ ਕੀਤੀਆਂ, ਤਾਂ ਉਹਨਾਂ ਦੇ ਵਿੱਚ ਕੀ ਹੈ ਕਿ ਦੋ ਸਾਡੇ ਜਿਹੜੇ ਬੰਦੇ ਰਾਊਂਡ ਅਪ ਕੀਤੇ ਗਏ, ਜਿਹੜੇ again again and again camera ਦੇ ਵਿੱਚ ਆ ਰਹੇ ਹੈਗੇ ਤੇ ਚੋਰੀਆਂ ਕਰ ਰਹੇ ਸੀਗੇ। ਤੇ ਇੱਕ ਇਤਲਾਹ ਦੇ ਦੌਰਾਨ ਤੇ ਇਹਨਾਂ ਨੂੰ ਲੋਕਲ ਅਸੀਂ ਮੋਹਾਲੀ ਮੌਲੀ ਪਿੰਡ ਦੇ ਵਿੱਚੋਂ ਇਹਨਾਂ ਨੂੰ ਅਸੀਂ ਰਾਊਂਡ ਅਪ ਕੀਤਾ ਤੇ ਅਰੈਸਟ ਕੀਤਾ। ਇਹਦਾ ਨਾਮ ਕਰਨਦੀਪ ਉਰਫ ਕਰਨ ਤੇ ਗੁਰਜੀਤ ਸਿੰਘ, ਇਹ ਦੋਨੋਂ ਵਾਸੀ ਬਡਾਲਾ ਦੇ ਹੈਗੇ ਨੇ, ਲਾਗੇ ਅੰਮ੍ਰਿਤਸਰ ਦੇ ਪਿੰਡ ਪੈਂਦਾ ਇਹ। ਤੇ ਇਹਨਾਂ ਨੂੰ ਅਸੀਂ ਰਾਊਂਡ ਅਪ ਕਰਕੇ ਅਰੈਸਟ ਕੀਤਾ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹਨਾਂ ਪਾਸੋਂ ਚੋਰੀ ਕੀਤੇ ਹੋਏ ਵਹੀਕਲ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚੋਂ ਸਾਡੇ ਕੋਲ ਦਸ ਵਹੀਕਲ ਬਰਾਮਦ ਹੋਏ, ਜਿਨ੍ਹਾਂ ਵਿੱਚੋਂ ਅੱਠ ਮੋਟਰਸਾਈਕਲ ਨੇ ਤੇ ਦੋ ਸਕੂਟਰੀ ਸੀ।
ਸਰ, ਸਪਲੈਂਡਰ ਮੋਟਰਸਾਈਕਲ ਹੀ ਚੋਰੀ ਸਰ ਚੋਰੀ ਕਰ?
ਹਾਂਜੀ, ਇਹਨਾਂ ਕੋਲ ਜਿਹੜੀ ਕੀ ਆਪਾਂ ਨੂੰ ਇੱਕ ਬਰਾਮਦ ਹੋਈ ਜੀ, ਮਾਸਟਰ ਕੀ, ਉਹ ਘਸੀ ਹੋਈ ਹੈਗੀ, ਹਰੇਕ ਲੌਕ ਦੇ ਵਿੱਚ ਲੱਗ ਰਹੀ ਤੇ ਮੈਕਸਿਮਮ ਉਹ ਸਪਲੈਂਡਰ ਅਸੀਂ ਲਾ ਕੇ ਦੇਖਿਆ ਤੇ ਉਹਨਾਂ ਵਿੱਚ ਲੱਗ ਰਹੀ ਹੈਗੀ ਆ ਤੇ ਨੱਬੇ ਪਰਸੈਂਟ ਸਪਲੈਂਡਰ ਬਾਈਕ ਚੋਰੀ ਕਰ ਰਹੇ ਸੀ।
ਅਗਲੀ ਰਣਨੀਤੀ ਕੀ ਹੋਊਗੀ ਇਨਵੈਸਟੀਗੇਸ਼ਨ ਕੀਤੀ ਜਾਊਗੀ, ਕੀ ਹੋਊਗੀ ਬਾਤ ਇਹਨਾਂ ਨੇ ਕੀਤੀਆਂ?
ਹਾਂਜੀ, ਬਿਲਕੁਲ, ਇਹਨਾਂ ਦੇ ਮੁਕੱਦਮੇ 'ਚ ਅਸੀਂ ਇੱਕ ਮੁੰਡਾ ਹੋਰ ਅਸੀਂ ਨੋਮੀਨੇਟ ਕੀਤਾ ਹੈਗਾ, ਜਿਹੜਾ ਕਿ ਵੀਡੀਓ ਫੁਟੇਜਸ, ਦੋ ਤਿੰਨ ਵੀਡੀਓ ਫੁਟੇਜ ਦੇ ਵਿੱਚ ਸੀਗਾ ਤੇ ਬਾਕੀਆਂ 'ਚ ਨਹੀਂ ਸੀਗਾ। ਉਹਨੂੰ ਅਸੀਂ ਦੇਖ ਰਹੇ ਹੈਗੇ ਨੇ ਤੇ ਉਹਦਾ ਐਡਰੈਸ ਵਗੈਰਾ ਨੂੰ ਦੱਸਿਆ ਤੇ ਰੇਡ ਆਪਾਂ ਕਰ ਰਹੇ।
ਜਿਹੜਾ ਕਿੰਨਾ ਪੜ੍ਹੇ ਲਿਖੇ ਆ ਮੁੰਡੇ ਔਰ ਕੰਮ ਕੀ ਕਰਦੇ ਸੀ ਵੈਸੇ ਬਾਕੀ ਚੋਰੀ ਦੇ ਇਲਾਵਾ?
ਇਹ ਚੋਰੀ ਤੋਂ ਇਲਾਵਾ ਇਹ ਇੱਕ ਅੱਠਵੀਂ ਪੜ੍ਹਿਆ ਹੋਇਆ ਤੇ ਇੱਕ ਦਸਵੀਂ ਪੜ੍ਹਿਆ ਹੋਇਆ ਸੀ। ਤੇ ਬੇਸਿਕਲੀ ਦੇਖੋ, ਘਰੇ ਤਾਂ ਮਾਪਿਆਂ ਨੂੰ ਇਹ ਕਹਿ ਕੇ ਆਏ ਸੀਗੇ ਕਿ ਅਸੀਂ ਇੱਥੇ ਟੈਕਸੀ ਡਰਾਈਵਿੰਗ ਕਰਨੀ ਹੈ ਜਾਂ ਊਬਰ ਦੇ ਵਿੱਚ ਜਾਂ ਓਲਾ ਕਰਨੀ, ਬਟ ਇਹ ਇੱਥੇ ਸਿਰਫ ਚੋਰੀ ਦੀ ਵਾਰਦਾਤ ਨੂੰ ਦੇਖ ਕੇ ਜਿਹੜਾ ਮੋਟਰਸਾਈਕਲ ਸੀਗਾ ਚੋਰੀ ਕਰਕੇ ਉਹਨੂੰ ਕਿਸੇ ਨੂੰ ਪਚਵੰਜਾ ਸੌ, ਕਿਸੇ ਨੂੰ ਪੈਂਹਠ ਸੌ ਜਾਂ ਸੱਤ ਹਜ਼ਾਰ ਦੇ ਵਿੱਚ ਵੇਚ ਰਹੇ ਸੀਗੇ, ਲੇਬਰ ਕਲਾਸ।
ਸਰ, ਪੁਲਿਸ ਨੇ ਪਤਾ ਕੀਤਾ ਕਿ ਕਿੰਨੂੰ ਕਿੰਨੂੰ ਵੇਚਿਆ ਮਤਲਬ ਇਹਨਾਂ ਨੇ ਬਾਈਕ?
ਹਾਂਜੀ, ਬੰਦੇ ਰਾਊਂਡ ਅਪ ਅਸੀਂ ਕੀਤੇ ਸੀਗੇ ਜੀ ਮੈਕਸਿਮਮ। ਦੇਖੋ, ਕੁਛ ਤਾਂ ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਨੇ ਆਪਣੇ ਬਾੜੇ ਦੇ ਵਿੱਚ ਇੱਧਰ ਖੜਾ ਰੱਖੇ ਸੀਗੇ, ਉੱਥੇ ਬਰਾਮਦ ਕੀਤੇ ਸੀ, ਹਲੇ ਵੇਚਣੇ ਸੀਗੇ ਜੀ। ਤੇ ਦੋ ਤਿੰਨ ਜਿਹੜੇ ਅਸੀਂ ਅਸੀਂ ਰਾਊਂਡ ਅਪ ਕੀਤੇ ਨੇ, ਲੇਬਰ ਸੀਗੀ ਜੀ, ਉਹਨਾਂ ਕੋਲੋਂ ਰਾਊਂਡ ਅਪ ਕੀਤੇ।
ਉਹਨਾਂ ਦਾ ਕੋਈ ਕਸੂਰ ਇਹਨਾਂ ਨੂੰ ਇਹਨਾਂ ਨੇ ਦਸ ਕਿਲੋ
ਹਾਂਜੀ ਹਾਂਜੀ ਬਿਲਕੁਲ, ਉਹ ਉਹਨਾਂ ਨੂੰ ਬਿਲਕੁਲ ਨਹੀਂ, ਉਹ ਅਨਪੜ੍ਹ ਲੋਕ ਸੀਗੇ ਜੀ, ਲੇਬਰ ਕਲਾਸ ਦੇ ਸੀਗੇ। ਉਹਨਾਂ ਨੂੰ ਤਾਂ ਜਸਟ ਸੀਗਾ ਵੀ ਸਾਨੂੰ ਇੱਕ ਸਵਾਰੀ ਮਿਲ ਰਹੀ ਹੈ ਚਾਰ ਪੰਜ ਹਜ਼ਾਰ ਦੇ ਵਿੱਚ, ਤੇ ਉਸ ਬਿਨਾਹ ਦੇ ਉੱਤੇ ਉਹਨੂੰ ਰਾਊਂਡ ਅਪ ਕਰਕੇ, ਵਾਰਨਿੰਗ ਕਰਕੇ ਇਨਵੈਸਟੀਗੇਸ਼ਨ ਜੁਆਇਨ ਕਰਾਇਆ ਤੇ ਬਿਆਨ ਕੀਤੇ।
ਹੁਣ ਕਿੰਨੇ ਦਿਨ ਦਾ ਪੁਲਿਸ ਰਿਮਾਂਡ
ਇਹਨਾਂ ਦਾ ਹੁਣ ਪੁਲਿਸ ਰਿਮਾਂਡ ਖਤਮ ਹੋ ਚੁੱਕਿਆ ਹੈਗਾ ਤੇ ਅਸੀਂ ਕੋਸ਼ਿਸ਼ ਆ ਵੀ ਹੋਰ ਰਿਮਾਂਡ ਲੈ ਕੇ ਤੇ ਅੱਗੇ ਤਫਤੀਸ਼ ਨੂੰ ਜਾਰੀ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.